ਵਿੱਚ ਡੇਵਿਡ ਸਾਨੂੰ ਦੱਸਦੇ ਹਨ ਕਿ ਜਦੋਂ ਉਹ ਨੌਜਵਾਨ ਸੀ, ਉਹ ਬਹੁਤ ਹੀ ਆਲਸੀ ਸੀ। ਉਹਦਾ ਬਹੁਤ ਜ਼ਿਆਦਾ ਭਾਰ ਸੀ ਅਤੇ ਉਸ ਦੇ ਵਿੱਚ ਬਹੁਤ ਹੀ ਨੀਵੇਂ ਆਤਮ ਗੌਰਵ ਦੀ ਭਾਵਨਾ ਸੀ। ਉਹ ਹਮੇਸ਼ਾ ਆਪਣੇ ਆਪ ਨੂੰ ਦੂਜਿਆਂ ਤੋਂ ਨੀਵਾਂ ਸਮਝਦਾ ਸੀ। ਉਹ ਹਮੇਸ਼ਾ ਆਪਣੇ ਆਪ ਤੋਂ ਭੱਜਣ ਦੀ ਕੋਸ਼ਿਸ਼ ਕਰਦਾ ਸੀ। ਆਪਣੀਆਂ ਦੁੱਖ ਤਕਲੀਫਾਂ ਨੂੰ ਉਹ ਹਮੇਸ਼ਾ ਮਿੱਠੇ ਖਾਣਿਆਂ ਜਾਂ ਫਾਸਟ ਫੂਡ ਵਿੱਚ ਦਬਾਉਂਦਾ ਰਹਿੰਦਾ ਸੀ। ਕੁਝ ਹੀ ਸਾਲਾਂ ਵਿੱਚ ਉਸ ਦਾ ਭਾਰ 297 ਪਾਉਂਡ ਭਾਵੇਂ 135 ਕਿਲੋ ਹੋ ਗਿਆ ਸੀ। ਆਪਣੇ ਆਲਸਪੁਣੇ ਦੀ ਆਦਤ ਕਰਕੇ ਉਹ ਹਮੇਸ਼ਾ ਜੀਵਨ ਵਿੱਚ ਆਸਾਨ ਰਸਤੇ ਲੱਭਦਾ ਰਹਿੰਦਾ। ਉਸ ਨੂੰ ਆਪਣੀ ਨੌਕਰੀ ਵੀ ਪਸੰਦ ਨਹੀਂ ਸੀ। ਡੇਵਿਡ ਵਿੱਚ ਸਵੈ ਭਰੋਸੇ ਦੀ ਕਮੀ ਸੀ। ਆਪਣੇ ਜੀਵਨ ਵਿੱਚ ਆਉਂਦੀਆਂ ਸਮੱਸਿਆਵਾਂ ਲਈ ਉਹ ਹਮੇਸ਼ਾ ਦੂਸਰਿਆਂ ਨੂੰ ਦੋਸ਼ੀ ਮੰਨਦਾ। ਫਿਰ ਇੱਕ ਰਾਤ ਉਹ ਆਈ ਜਿਸ ਨੇ ਉਸ ਦੇ ਜੀਵਨ ਨੂੰ ਤਬਦੀਲ ਕਰ ਦਿੱਤਾ। ਉਹ ਆਪਣੇ ਆਪ ਤੇ ਬਹੁਤ ਗੁੱਸਾ ਸੀ। ਉਸਨੇ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਿਆ। ਸ਼ੀਸ਼ੇ ਵਿੱਚ ਉਸ ਨੂੰ ਇੱਕ ਆਲਸੀ, ਨਿਕੰਮਾ ਅਤੇ ਅਸਫਲ ਵਿਅਕਤੀ ਦਿਖਿਆ। ਸ਼ੀਸ਼ੇ ਵਿੱਚ ਦੇਖ ਕੇ ਡੇਵਿਡ ਨੂੰ ਲੱਗਿਆ ਕਿ ਉਹ ਇੱਕ ਹਾਰਿਆ ਹੋਇਆ ਇਨਸਾਨ ਹੈ। ਡੇਵਿਡ ਕਹਿੰਦੇ ਹਨ ਕਿ ਸੱਚ ਤਕਲੀਫਦੇਹ ਹੁੰਦਾ ਹੈ, ਪਰ ਇਹ ਤਬਦੀਲੀ ਦੀ ਸ਼ੁਰੂਆਤ ਵੀ ਕਰਦਾ ਹੈ। ਉਸਨੇ ਫੈਸਲਾ ਕੀਤਾ ਕਿ ਉਹ ਹੁਣ ਆਪਣੇ ਆਪ ਨੂੰ ਬਦਲ ਲਵੇਗਾ। ਲੇਖਕ ਕਹਿੰਦੇ ਹਨ ਕਿ ਆਪਣੇ ਡਰ ਅਤੇ ਅਸਫਲਤਾਵਾਂ ਤੋਂ ਭੱਜਣ ਦੀ ਬਜਾਏ ਇਸ ਨੂੰ ਸਵੀਕਾਰ ਕਰੋ ਅਤੇ ਉਹਨਾਂ ਦਾ ਸਾਹਮਣਾ ਕਰੋ।